ਸ਼ਾਹਕੋਟ ਦੇ ਨਜ਼ਦੀਕੀ ਪਿੰਡ ਮਾਣਕਪੁਰ ਦੇ ਲਾਪਤਾ ਹੋਏ ਇੱਕ ਨੌਜਵਾਨ ਪ੍ਰੀਤਮ ਸਿੰਘ ਉਰਫ ਪੀਤਾ ਪੁੱਤਰ ਸੋਹਣ ਸਿੰਘ ਬਾਰੇ ਅੱਜ ਸੱਤਵੇਂ ਦਿਨ ਵੀ ਕੋਈ ਸੂਚਨਾ ਨਹੀਂ ਮਿਲੀ, ਜਿਸ ਦੀ ਭਾਲ ਸੰਬੰਧੀ ਪੁਲਿਸ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਾਰੀ ਹਨ। ਇੰਸਪੈਕਟਰ ਯਾਦਵਿੰਦਰ ਸਿੰਘ ਐਸ ਐਚ ਓ ਸ਼ਾਹਕੋਟ ਵੱਲੋਂ ਵੀਰਵਾਰ ਸਵੇਰੇ ਪੁਲਿਸ ਟੀਮ ਸਮੇਤ ਪਿੰਡ ਸੰਡਾਵਾਲਾ, ਪੋਇਪੁਰ, ਥੰਮੂਵਾਲ ਆਦਿ ਵਿਖੇ ਨੌਜਵਾਨ ਦੀ ਭਾਲ ਸੰਬੰਧੀ ਜਾਂਚ ਕੀਤੀ ਗਈ। ਇਸ ਮੌਕੇ ਪੁਲਿਸ ਵੱਲੋਂ ਡੋਗ ਸਕੁਐਡ ਟੀਮ ਦਾ ਵੀ ਸਹਿਯੋਗ ਲਿਆ ਗਿਆ, ਪਰ ਕਾਫੀ ਕੋਸ਼ਿਸ਼ਾਂ ਦੇ ਬਾਵਜੂਦ ਨੌਜਵਾਨ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ। ਐਸ ਐਚ ਓ ਯਾਦਵਿੰਦਰ ਸਿੰਘ ਨੇ ਦੱਸਿਆ, ਪੁਲਿਸ ਵੱਲੋਂ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਇਸ ਸੰਬੰਧੀ ਅਗਵਾ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਹੈ। ਨੌਜਵਾਨ ਦੀ ਭਾਲ ਵਿੱਚ ਪੁਲਿਸ ਵੱਲੋਂ ਸ਼ਾਹਕੋਟ ਦੇ ਵੱਖ-ਵੱਖ ਪਿੰਡਾਂ ਵਿੱਚ ਸ਼ੱਕ ਦੇ ਆਧਾਰ ਤੇ ਡੌਗ ਸਕੁਐਡ ਟੀਮ ਨੂੰ ਨਾਲ ਲੈ ਕੇ ਜਾਂਚ ਕੀਤੀ ਗਈ, ਪਰ ਅਜੇ ਤੱਕ ਨੌਜਵਾਨ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ। ਉਹਨਾਂ ਕਿਹਾ ਕਿ ਜਲਦ ਹੀ ਨੌਜਵਾਨ ਬਾਰੇ ਪਤਾ ਲਗਾ ਲਿਆ।
ਹਾਂਜੀ ਸਰ, ਅੱਜ ਜਿਹੜਾ ਡੌਗ ਦੀ ਮਦਦ ਲਈ ਗਈ, ਕੀ ਕਿਸ ਮਾਮਲੇ 'ਚ ਕੀਤਾ ਗਿਆ?
ਇਹ ਪਿਛਲੇ ਪੰਜ ਦਿਨ ਤੋਂ ਇੱਕ ਵਿਅਕਤੀ ਪੀਤਾ, ਪ੍ਰੀਤਮ ਸਿੰਘ ਪੀਤਾ ਨਾਮ ਦਾ ਮਿਸਿੰਗ ਹੈ। ਉਹਦੀ ਕੰਟੀਨਿਊ ਆਪਾਂ ਸਰਚ ਕਰ ਰਹੇ ਆ, ਉਹਦੇ ਕਾਲ ਡਿਟੇਲਸ ਵੀ ਲਏ ਆ, ਲੋਕੇਸ਼ਨਸ ਵੀ, ਡੰਪ ਵੀ। ਹੁਣ ਇੱਕ ਸਨਿਫਿੰਗ ਡੌਗ ਬਾਕੀ ਹੀ ਜਿਹਦੀ ਸਰਚ ਕਰਨੀ ਬਾਕੀ ਹੈ, ਅੱਜ ਉਹ ਵੀ ਕੈਂਪ ਪੂਰਾ ਕਰ ਲਿਆ ਆਪਾਂ ਤੇ ਪਰ ਅਜੇ ਤੱਕ ਉਹਦੇ ਬਾਰੇ ਕੋਈ ਸੁਰਾਗ ਨਹੀਂ ਲੱਭ ਰਿਹਾ। ਫਿਰ ਵੀ ਅਸੀਂ ਹੋਰ ਕੋਸ਼ਿਸ਼ ਕਰ ਰਹੇ ਹਾਂ ਕਿ ਅੱਗੇ ਉਹਦੀ ਜਿੱਦਾਂ ਵੀ ਹੈ ਉਹ ਉਹ ਮਿਲ ਜਾਵੇ ਸਾਨੂੰ ਤੇ ਪਰਿਵਾਰ ਨੂੰ ਆਪਾਂ ਅਸ਼- ਮੈਂ ਆਸ਼ਵਾਸਨ ਦਵਾਨਾ, ਪਰਿਵਾਰ ਨੂੰ ਮੈਂ ਭਰੋਸਾ ਦਵਾਨਾ ਕਿ ਉਹ ਪੁਲਿਸ ਤੇ ਭਰੋਸਾ ਰੱਖੇ, ਆਪਾਂ ਇੱਕ ਦੋ ਦਿਨ ਤੱਕ ਉਹਨਾਂ ਨੂੰ ਅ, ਲੱਭ ਲੱਭਣ ਲਈ ਕਾਮਯਾਬ ਹੋ ਜਾਵਾਂਗੇ।